ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਤੁਹਾਡੀ ਆਪਾਂ ਵੀ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ Sidhu Moosewala ਆਪਣਾ ਭਾਈ ਜੀ ਬਹੁਤ ਸਤਿਕਾਰਯੋਗ ਨੇ ਅਤੇ ਉਹਨਾਂ ਦੇ ਅਸੀਂ Tribute ਕਰਨ ਲੱਗੇ ਹਾਂ। ਅਤੇ ਸਾਡੀ ਗਾਣੇ ਦਾ ਨਾਮ ਹੈਗਾ Dabi Ni Kalam. ਅਤੇ Dabi Ni Kalam ਦਾ ਰੀਜ਼ਨ ਇੱਦਾਂ ਹੈ ਕਿਉਂਕਿ ਉਹਨਾਂ ਨੂੰ ਗਿਆਂ ਨੂੰ ਸਾਡੇ ਫਿਲਹਾਲ 3 ਸਾਲ ਹੋਣੇ ਵਾਲੇ ਹੈ, ਉਹਨਾਂ ਦੀ ਬਰਸੀ ਵੀ ਆ ਰਹੀ ਹੈ 29 ਮਈ ਨੂੰ। ਅਤੇ ਅਸੀਂ ਉਹਨਾਂ ਦੇ 'ਤੇ Tribute ਦੇਣ ਦਾ ਮਤਲਬ ਮਕਸਦ ਸਾਡਾ ਇਹ ਸੀਗਾ ਕਿ ਹਜੇ ਵੀ ਉਹ ਲੋਕਾਂ ਦੇ ਦਿਲਾਂ ਵਿੱਚ ਜਿੰਦਾ ਹੈ, ਕਿ ਅਸੀਂ ਉਹ ਚਾਹੁੰਦੇ ਹਾਂ ਕਿ Dabi Ni Kalam ਕਿ ਹਜੇ ਵੀ ਉਹ ਲੋਕਾਂ ਦੇ ਦਿਲਾਂ 'ਚ ਹਿੱਟ ਕਰਦਾ ਕਿ ਦਿਲਾਂ 'ਚ ਅਜੇ ਵੀ ਵਸਿਆ ਹੋਇਆ, ਕਿ ਬਹੁਤ ਪਿਆਰ ਦੇ ਰਹੇ ਨੇ ਲੋਕ। ਅਤੇ ਅਸੀਂ ਉਹਨੂੰ ਬਹੁਤ ਅੱਗੇ ਹੋਰ ਵੀ ਪ੍ਰੋਜੈਕਟ ਸਾਡੇ ਆਉਣਗੇ। ਅਤੇ ਹੁਣ ਇਸ 'ਤੇ ਸਾਡੇ ਉਹਨਾਂ ਨੂੰ ਅਸੀਂ ਮਾਂ ਬਾਪ ਨੂੰ ਵੀ ਮਿਲ ਕੇ ਆਏ ਨੇ, ਸਿੱਧੂ ਮਾਨ ਸਾਹਿਬ ਮੂਸੇ ਪਿੰਡ ਗਏ ਸੀ ਅਤੇ ਉਹਨਾਂ ਨੇ ਬਹੁਤ ਸਾਡੇ ਨਾਲ ਅੱਛਾ ਬਿਹੇਵੀਅਰ ਅਤੇ ਸਾਨੂੰ ਬਹੁਤ ਸਤਿਕਾਰਯੋਗ ਨਾਲ ਸਾਨੂੰ ਉੱਥੇ ਬਹੁਤ ਉਹਨਾਂ ਨੇ ਇੱਜ਼ਤ ਮਾਣ ਕਰਿਆ ਅਤੇ ਗਾਣਾ ਸੁਣ ਕੇ ਉਹਨਾਂ ਨੇ ਬਹੁਤ ਬਹੁਤ ਐਪਰੀਸ਼ੀਏਟ ਕੀਤੀ ਕਿ ਬਹੁਤ ਵਧੀਆ ਤੁਸੀਂ ਇੱਕ ਕੰਟੈਕਟ ਲੈ ਕੇ ਆਏ ਹੋ ਕਿ Dabi Ni Kalam. ਅਤੇ ਬਾਕੀ ਤੁਹਾਨੂੰ ਆਪਣੇ ਸਾਡੇ ਸਰ ਦੱਸਣਗੇ ਅਤੇ ਉਹਨਾਂ ਲਈ ਥੋੜ੍ਹਾ ਜਿਹਾ।
First of all, thank you very much. आप बड़े शॉर्ट नोटिस पे आप सब यहाँ पे आए और इस पोस्टर रिलीज पे हमारे साथ सहभागी बने हैं। Thank you very much for that. Gurdeep ने हम ये एक फार्मास्यूटिकल कंपनी है और हम यहाँ से मार्केटिंग करते हैं। बद्दी में हमारा मैन्युफैक्चरिंग यूनिट है। गुरदीप ने लास्ट ईयर हमें ज्वाइन किया था अक्टूबर में। जब इन्होंने ज्वाइन किया तो हमें लगा कि बहुत टैलेंट है। इन्होंने 70 से ज़्यादा गाने लिखे हुए थे, जिसमें से हमने ये जो Dabi Ni Kalam है, ये बहुत अच्छा सॉन्ग है। जैसे गुरदीप ने बताया कि उनके मदर कम से कम 2 घंटे रोते रहे, वो इमोशंस उनके लग रहे थे कि गाने के जो बोल हैं और जो उनको टच कर रहा है, ये बहुत अच्छा सॉन्ग है जी। और बहुत अच्छे तरीके से इसकी वीडियोग्राफी हुई है। 31 मई को हम इसको लॉन्च करने जा रहे हैं। मैं इस गाने में एज ए प्रोड्यूसर काम कर रहा हूँ और हमारा मकसद ये है कि आज जो डेब्यू हो रहा है गुरदीप का, गुरदीप एक अच्छा सिंगर बने, पंजाबी इंडस्ट्री को हम एक अच्छा बहुत बढ़िया सिंगर दे पाएँ। जब आप भी इस गाने को देखेंगे या सुनेंगे, आपको लगेगा कि एक एक बोल उस गाने का सिद्धू मूसेवाले का आप इमोशंस को खड़ा करता है। So once again, thank you very much for coming.
Sorry, Gurdeep, ਆਪਣਾ ਥੋੜਾ ਪਿਛੋਕੜ ਬਾਰੇ ਦੱਸੋ ਜਰਾ।
ਪਿਛੋਕੜ ਜੀ ਮੇਰਾ ਪਿੰਡ ਚੋਲਟਾ ਖੁਰਦ ਹੈ ਜੀ, ਇਹ ਖਰੜ ਦੇ ਨੇੜੇ ਪੈਂਦਾ ਅਤੇ ਹੁਣ ਮੋਹਾਲੀ ਵੀ ਨਾਲ ਸਾਡਾ ਜ਼ਿਲ੍ਹਾ ਲੱਗਦਾ ਮੋਹਾਲੀ। ਅਤੇ ਮਤਲਬ ਪਿਛੋਕੜ ਦੀ ਸਾਡਾ ਐਂ ਹੈ ਕਿ ਮੇਰੀ ਪੜ੍ਹਾਈ ਸਾਰੀ ਮੇਰੇ ਪਿੰਡੋਂ, ਮੇਰਾ ਪਿੰਡ ਚੋਲਟਾ ਖੁਰਦ, ਸੀਨੀਅਰ ਸੈਕੰਡਰੀ ਪ੍ਰਾਇਮਰੀ ਸਰਕਾਰੀ ਅਤੇ ਪਲੱਸ 1 ਪਲੱਸ 2 ਮੈਂ ਮਜੱਤੜੀ ਸਕੂਲ ਤੋਂ ਕੀਤੀ ਹੈ।
ਪਿਛੋਕੜ ਦੇ ਵਿੱਚ ਤਾਂ ਹੀ ਬਸ ਸਾਡੇ ਮਤਲਬ ਪਿੰਡ ਵਾਲਿਆਂ ਨੇ ਬਹੁਤ ਮੇਰੇ ਨਾਲ ਬਹੁਤ ਪਿਆਰ ਕਰਦੇ ਵੈਸੇ ਪਿੰਡ ਵਾਲੇ ਵੀ, ਅਤੇ ਜ਼ਿਆਦਾਤਰ ਮੈਂ ਕੰਮ ਦੇ ਰਿਲੇਟਡ ਹੀ ਮੈਂ ਮੋਹਾਲੀ ਹੀ ਰਹਿੰਦਾ ਅਤੇ ਆਪਣੇ ਕਿਸੇ ਰਿਲੇਟਿਵ ਦੇ, ਆਪਣੇ ਰਿਸ਼ਤੇਦਾਰ ਜੀ ਦੇ ਇੱਥੇ ਆਪਣੇ ਘਰਾਂ ਰਹਿੰਦਾ ਮੈਂ।
ਤੇ ਸ਼ੌਂਕ ਕਿਵੇਂ ਪੈਦਾ ਹੋਇਆ ਗਾਇਕੀ ਦਾ?
ਗਾਇਕੀ ਦਾ ਸ਼ੌਂਕ ਤਾਂ ਜੀ ਸ਼ੁਰੂ ਤੋਂ ਹੀ ਸੀ, ਮਤਲਬ ਅੱਠਵੀਂ ਕਲਾਸ ਤੋਂ ਹੀ ਅੰਦਰ ਹੋ ਗਿਆ ਸੀ ਕਿ ਆਪਾਂ ਕੁਛ ਕਰਨਾ ਹੈ, ਕੁਛ ਕਰਾਂਗੇ। ਹੌਲੀ ਹੌਲੀ ਕੁਛ ਨਾ ਕੁਛ ਅੱਖਰ ਅੱਖਰ ਜੋੜਦੇ ਰਹਿੰਦੇ ਸੀ। ਮਤਲਬ ਕੋਈ ਫੰਕਸ਼ਨ ਹੋਣਾ ਸਕੂਲ ਦੇ ਵਿੱਚ, ਮਤਲਬ ਅਸੀਂ ਪਹਿਲਾਂ ਅੱਗੇ ਜਾ ਕੇ ਕਹਿਣਾ ਕਿ ਹਾਂ ਅਸੀਂ ਗਾਣਾ ਹੈ, ਅਸੀਂ ਗਾਣਾ ਹੈ। ਸਿੰਗਰ ਕਿ ਕੋਈ ਕਹਿ ਦੇਵੇ ਕਿ ਹਾਂਜੀ ਭਾਈ ਕਿਹਨੇ ਗਾਣਾ ਗਾਣਾ, ਅਸੀਂ ਹੱਥ ਖੜ੍ਹਾ ਕਰ ਦਿੰਦੇ ਕਿ ਹਾਂਜੀ ਤਿਆਰ ਹੈ ਜੀ।
ਤੇ ਇਹ ਜਿਹੜੀ ਪ੍ਰੇਰਣਾ ਮਿਲੀ, Sidhu Moosewala Tribute ਕੀਤਾ, ਤੇ ਇਹ ਕਿਵੇਂ ਸ਼ੌਕ ਪੈਦਾ ਹੋਇਆ ਕਿ ਉਹਨੂੰ ਅਸੀਂ ਸ਼ਰਧਾਂਜਲੀ ਦਈਏ?
Sidhu ਮੂਸੇਵਾਲੇ ਦੇ ਬਾਈ ਦੇ ਰੀਜ਼ਨ ਇੱਦਾਂ ਹੈ ਕਿ ਮੈਂ ਆਲਰੇਡੀ ਉਹਨਾਂ ਨੂੰ ਕਾਫੀ ਵਾਰ ਮਿਲ ਚੁੱਕਿਆ ਸੀ ਅਤੇ 2021 ਦੇ ਵਿੱਚ ਮੇਰੇ ਨਾਲ ਉਹਨਾਂ ਨਾਲ ਵਾਰਤਾਲਾਪ ਹੋਈ ਤਾਂ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਮੈਨੂੰ ਸਮਝਾਇਆ ਕਿ ਕਿੱਦਾਂ ਲਿਖਣਾ ਹੈ, ਕਿਵੇਂ ਤੁਸੀਂ ਇਸ ਚੀਜ਼ ਨੂੰ ਮੇਨਟੇਨ ਕਰਨਾ ਹੈ, ਕਿ ਵਧੀਆ ਵਧੀਆ ਅੱਖਰ ਕਿਵੇਂ ਜੋੜਨੇ ਹੈ, ਕਿ ਕਿਵੇਂ ਕੱਢ ਕੱਢ ਕੇ ਚੀਜ਼ਾਂ ਨੂੰ ਲਿਖਣਾ। ਉਹ ਚੀਜ਼ਾਂ ਮੇਰੇ ਦਿਮਾਗ 'ਚ ਨਾ ਕੁਛ ਘੁੰਮੀ ਗਈਆਂ, ਹੌਲੀ ਹੌਲੀ ਘੁੰਮੀ ਗਈਆਂ। ਫਰਦਰ ਰੀਜ਼ਨ ਕਰਕੇ ਥੋੜ੍ਹਾ ਜਿਹਾ 2021 ਤੋਂ ਲੈ ਕੇ 2025 ਤੱਕ ਦੇ ਵਿੱਚ ਰੀਜ਼ਨ ਦੇ ਕਾਫੀ ਡਿਫਰੈਂਸ ਆ। 4 ਸਾਲ ਦੇ ਵਿੱਚ ਵਿੱਚ ਬਹੁਤ ਕੁਛ ਸਿੱਖਣੇ ਨੂੰ ਮਿਲਿਆ ਕਿ ਹੌਲੀ ਹੌਲੀ ਵਧੀਆ ਬੰਦੇ ਜੁੜਦੇ ਰਹੇ, ਅੱਗੇ ਅੱਗੇ ਕੰਮ ਕਰਦਾ ਰਿਹਾ, ਕਰਦਾ ਰਿਹਾ, ਕਰਦਾ ਰਿਹਾ। ਅਤੇ ਸਾਡੇ ਸਰ ਜੀ ਦਾ ਡਾਇਰੈਕਟਰ ਲਲਿਤ ਡੋਗਰਾ ਜੀ, ਇਹਨਾਂ ਨੇ ਮਤਲਬ ਉਹ ਚੀਜ਼ ਨੂੰ ਸਮਝਿਆ ਅਤੇ ਮੈਨੂੰ ਇਹਨਾਂ ਨੂੰ ਮੈਂ ਸਮਝ ਪਾਇਆ, ਇਹਨਾਂ ਨੇ ਮੈਨੂੰ ਸਮਝ ਕੇ ਅਤੇ ਅਸੀਂ ਫਿਰ ਅੱਜ ਇੱਥੇ ਖੜ੍ਹੇ ਹਾਂ। ਅਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇਸ ਚੀਜ਼ ਦਾ ਕਿ ਪਰਮਾਤਮਾ ਨੇ ਬਾਂਹ ਫੜੀ ਹੈ ਅਤੇ ਅੱਗੇ ਵੀ ਅਸੀਂ ਇਸ ਚੀਜ਼ 'ਤੇ ਬਹੁਤ ਅੱਗੇ ਪ੍ਰੋਜੈਕਟ ਲੈ ਕੇ ਆਵਾਂਗੇ।
ਗੁਰਦੀਪ ਜੀ, ਜਿਹੜਾ ਤੁਸੀਂ ਗੀਤ ਲੈ ਕੇ ਆਏ ਹੋ Dabi Ni Kalam, ਇਹਦੇ ਦੋ ਲਾਈਨਾਂ ਸਾਡੇ ਨਾਲ ਸ਼ੇਅਰ ਕਰਿਓ।
ਜੀ ਜੀ ਜ਼ਰੂਰ, ਬਿਲਕੁਲ। ਇਹਦੇ ਵਿੱਚ ਜ਼ਿਆਦਾ ਮੇਨ ਤੋਂ ਆਪਾਂ ਸ਼ੁਰੂ ਤੋਂ ਹੀ ਮਤਲਬ ਜੋ ਸਾਡਾ ਕੰਟੈਕਟ ਹੈ ਉਵੇਂ ਕਰਦੇ ਹਾਂ ਕਿ Dabi Ni Kalam ਦੇ ਵਿੱਚ ਆਪਾਂ ਜੋ ਨਵਾਂ ਆਪਾਂ ਇਹਦੇ ਵਿੱਚ ਆਡੀਅੰਸ ਲਈ ਪਾਇਆ ਹੋਇਆ ਨਹੀਂ, ਉਹਦੇ ਬਾਪ ਬਾਪ ਦੇ ਕਿਵੇਂ ਨੇ ਉਵੇਂ ਉਹ ਚੀਜ਼ ਬਾਰੇ ਅਸੀਂ ਦੱਸਾਂਗੇ ਥੋੜ੍ਹਾ ਜਿਹਾ। ਕਹਿੰਦਾ ਉਹਨਾਂ ਮਤਲਬ ਵੀ ਵਿਚਾਰ ਸੀਗੇ ਜੋ ਉਹਨਾਂ ਟੂ ਪਾਕ ਨਾਲ ਮਿਲਦੇ ਸੀ, ਉਹ ਤੁਹਾਨੂੰ ਮੈਂ ਦੋ ਲਾਈਨਾਂ ਹੀ ਸੁਣਾ ਦਿੰਦਾ। ਉਹ ਟੂ ਪਾਕ ਨਾਲ ਮਿਲਦੇ ਵਿਚਾਰ ਜੱਟ ਦੇ, ਵੈਰੀ ਕੰਬਦਾ ਸੀ ਥਾਪੀ ਮਾਰੇ ਪੱਟ ਤੇ, ਰਗਾਂ ਵਿੱਚ ਜਾਂਦਾ ਸੀ ਉਹ ਜੋਸ਼ ਭਰਦਾ ਨੀ ਹਰੀ ਸਿੰਘ ਨਲੂਏ ਤੇ ਜਦੋਂ ਬਾਹਰ ਪੜਦਾ, ਕੋਈ ਹੋਵੇ ਸਾਹਮਣੇ ਨਹੀਂ ਸੀ ਡਰਦਾ, ਕੋਈ ਹੋਵੇ ਸਾਹਮਣੇ ਨਹੀਂ ਸੀ ਡਰਦਾ। ਬਸ ਇਹ ਚੀਜ਼ਾਂ ਮਤਲਬ ਉਹ ਇਸ ਦੁਨੀਆ ਵਿੱਚ ਸਾਡੇ ਲਈ ਕੀ ਪ੍ਰੇਰਨਾ ਦੇ ਕੇ ਗਿਆ। 295 ਦੇਖ ਲਓ ਕਿੱਦਾਂ ਲੇਖ ਸਾਡੇ ਲਈ ਬਹੁਤ ਵਧੀਆ ਹੈ ਕਿ ਆਉਣ ਵਾਲੀ ਪੀੜ੍ਹੀ ਐਜੂਕੇਟ ਮਿਲੂਗੀ। ਸੋ ਉਸ ਦਾ ਸਿਲਸਿਲਾ ਚੱਲ ਚੁੱਕਿਆ ਹੈ ਅਤੇ ਆਉਣ ਵਾਲੇ ਮੇਰੇ ਵਰਗੇ ਹੋਰ ਵੀ ਕਈ ਕਲਾਕਾਰ ਇਸ ਫੀਲਡ ਵਿੱਚ ਮੈਂ ਤਾਂ ਕਹਿੰਦਾ ਹੁੰਮ ਹੁਮਾ ਕੇ ਹੈ ਵੀ ਹੈ। ਟੈਲੈਂਟ ਵੀ ਬਹੁਤ ਹੈ ਪੰਜਾਬ 'ਚ, ਕੋਈ ਟੈਲੈਂਟ ਦੀ ਕੋਈ ਕਮੀ ਨਹੀਂ ਹੈ, ਪੂਰੀ ਇੰਡੀਆ 'ਚ ਕੋਈ ਟੈਲੈਂਟ ਦੀ ਕਮੀ ਨਹੀਂ ਹੈਗੀ। ਬਸ ਇੱਕ ਸਹੀ ਰਸਤਾ, ਸਹੀ ਇੱਕ ਇਨਸਾਨ ਮਿਲ ਜੇ ਉਸ ਨੂੰ, ਉਹਦੇ ਵਰਗੀ ਕੋਈ ਰੀਸ ਨਹੀਂ। ਸੋ ਮੈਂ ਇਹੀ ਚੀਜ਼ਾਂ ਅਪੀਲ ਕਰਦਾ ਕਿ ਸਾਡੇ ਜੋ ਗਾਣਾ ਆ ਰਿਹਾ Dabi Ni Kalam, ਇਸ ਨੂੰ ਵਧੀਆ ਤਰੀਕੇ ਨਾਲ ਤੁਸੀਂ ਆਪਣੀ ਜਿੰਨਾ ਵੀ ਸ਼ੇਅਰ ਕਰਨਾ ਉਹ ਤੁਸੀਂ ਕਰੋ।
ਤੁਸੀਂ ਜ਼ਿਕਰ ਇਹਨਾਂ ਨੇ ਸਰ ਨੇ ਕੀਤਾ, ਤੁਸੀਂ ਉਹਨਾਂ ਦੇ Sidhu Moosewala ਉਹਨਾਂ ਦੇ ਤੁਸੀਂ ਘਰ ਵੀ ਗਏ ਸੀਗੇ, ਕਿਸ ਤਰ੍ਹਾਂ ਕੀ ਰਿਸਪੌਂਸ ਕੀ ਰਿਹਾ ਉੱਥੇ ਤੁਹਾਡਾ?
ਜੀ। ਜੀ, ਰਿਸਪੌਂਸ ਬਹੁਤ ਵਧੀਆ ਰਿਹਾ ਸਾਡੇ ਲਈ। ਅਤੇ ਰਿਸਪੌਂਸ ਇੱਦਾਂ ਹੈ ਕਿ ਉਹਨਾਂ ਨੇ ਦੇਖੋ, ਪਹਿਲੀ ਗੱਲ ਹੈ ਕਿ ਸਾਨੂੰ ਸਾਡੇ ਲਈ ਬਹੁਤ ਐਡੀ ਬੜੀ ਗੱਲ ਹੈ ਕਿ ਉਹਨਾਂ ਦੇ ਘਰ ਦੇ ਅੰਦਰ ਜਾ ਕੇ ਸਾਨੂੰ ਉਹਨਾਂ ਨੂੰ ਮਿਲਣੇ ਦਾ ਮੌਕਾ ਮਿਲਿਆ, ਠੀਕ ਹੈ ਜੀ। ਇੰਨੀ ਛੇਤੀ ਉੱਥੇ ਸਿਕਿਉਰਿਟੀ ਰੀਜ਼ਨ ਹੈ ਕਾਫੀ ਹੈ, ਕਿਉਂਕਿ ਵਿਸ਼ਵਾਸ ਕਿਸੇ 'ਤੇ ਨਹੀਂ ਕਰ ਸਕਦੇ ਅੱਜ ਕੱਲ੍ਹ। ਅੱਜ ਕੱਲ੍ਹ ਦੇ ਜ਼ਮਾਨੇ 'ਚ ਨਹੀਂ, ਬਸ ਸਿਕਿਉਰਿਟੀ ਨਹੀਂ ਅਪਰੂਵ ਕਰਦੀ ਹੈਗੀ ਇਸ ਕੰਮਾਂ ਨੂੰ ਕਿ ਅਸੀਂ ਅੰਦਰ ਕਿਸੇ ਨੂੰ ਜਾਣ ਦੇਈਏ। ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਕੀ ਆਪਣੇ ਰੀਜ਼ਨ ਹੋ ਗਿਆ, ਇਸ ਕਰਕੇ ਹੀ ਅੰਦਰ ਕਿਸੇ ਨੂੰ ਜਾਣ ਨਹੀਂ ਦਿੰਦੇ। ਬਟ ਸਾਡਾ ਐਕਸਪੀਰੀਅੰਸ ਉੱਥੇ ਇਹ ਰਿਹਾ ਕਿ ਜੋ ਸਾਡੇ ਬਾਪੂ ਬਲਕੌਰ ਸਿੰਘ ਜੀ ਨੇ ਜੋ ਸਾਡੇ ਨਾਲ ਵਧੀਆ ਸਾਨੂੰ ਉਸ ਗਾਣੇ ਲਈ ਪੰਨਾ ਵਧੀਆ ਸਾਡੇ ਲਈ ਬੋਲ ਕੇ ਪਾਇਆ, ਸਾਡੇ ਲਈ ਬਹੁਤ ਬੜੀ ਚੀਜ਼ ਹੈ ਜੀ ਕਿ ਗਾਣੇ ਨੂੰ ਸੁਣ ਕੇ ਉਹਨੂੰ ਇੱਦਾਂ ਲੱਗਿਆ ਕਿ ਹਾਂ, ਇਹ ਚੀਜ਼ ਕੁਛ ਹੈ ਨਹੀਂ। ਹੋਰ ਕਿਸੇ ਮਤਲਬ ਕਈ ਗਾਣੇ ਲੋਕਾਂ ਨੂੰ ਉੱਥੇ ਇਹੋ ਜਿਹੇ ਲੈ ਕੇ ਜਾਂਦੇ ਨੇ, ਕਹਿੰਦੇ ਐਂ ਕਰਦੇ Sidhu Moosewala ਨੇ ਉਹ ਕਰਦੇ, ਬਟ ਆਪਾਂ ਉਸ ਚੀਜ਼ ਨੂੰ ਇੱਕ ਵਧੀਆ ਤਰੀਕੇ ਨਾਲ ਲੈ ਕੇ ਗਏ ਹਾਂ ਕਿ ਉਸ ਚੀਜ਼ ਲਈ ਕਿ ਹਜੇ ਵੀ ਉਹ ਮਨ ਲੋਕਾਂ ਦੇ ਦਿਲਾਂ 'ਚ ਜਿੰਦਾ ਹੈ ਔਰ ਜਿੰਦਾ ਰਹੂਗਾ।
ਉਹਨਾਂ ਨੂੰ ਗਾਣਾ ਇੰਨਾ ਪਸੰਦ ਹੈ।
ਸਰ, ਹਾਂ ਸਰ, ਤੁਹਾਡੇ ਵਾਸਤੇ ਇੱਕ ਕੁਐਸਚਨ ਹੈਗਾ। ਫਾਰਮਾਸਿਊਟੀਕਲ ਕੰਪਨੀ ਦੇ ਨਾਲ ਤੁਸੀਂ ਰਿਲੇਟਡ ਹੋ, ਲੇਕਿਨ ਮਿਊਜ਼ਿਕ ਵੱਲ ਕਿਵੇਂ ਝੁਕਾਅ ਹੋਇਆ, ਕਿਸ ਤਰ੍ਹਾਂ ਇਹਦਾ?
ये this is only because of Gurdeep, because जब इसने ज्वाइन किया था उससे नेक्स्ट डे हमारे यहाँ फंक्शन था। जैसे इन्होंने बोला कि स्कूल में करते थे कि माइक फड़ के गाना गाना है, यहाँ भी इन्होंने खुद डिमांड किया कि मुझे गाना गाना है। जब इन्होंने गाना गाया तो सब लोग, जितने लोग 15 20 50 लोग यहाँ थे, वो सबको लगा कि इसमें अलग सा टैलेंट है। फिर जब हम शाम को वापस जा रहे थे, he told me कि ये गाना सर मैं खुद लिखे हुआ है। मैं कहा और भी लिखे हैं? फिर 4 5 6 गाने सुनाए और मैंने लग कि नहीं, ये इसमें टैलेंट है और एक बार एक मौका मिलना चाहिए और अगर मौका मिलेगा तो डेफिनेटली इंडस्ट्री पे ये लड़का 100% राज करेगा। बहुत अच्छा, आप गाना सुनोगे तो आपको भी लगेगा। इवन जब जैसे आपने पूछा इनको, इनकी मदर को इतना पसंद आया, उन्होंने रिक्वेस्ट किया इनको कि आप 30 तारीख को आइए, 29 को तो वहाँ पार्ट और वो सब रहेगा, आप 30 को आइए और मैं खुद अपने चैनल पे रिक्वेस्ट करूँगी सारे मूसेवाले के जो फ्रेंड्स हैं कि इस लड़के को प्रमोट करें और इस लड़के को सुने और उन सबको अच्छा लगेगा। वो मतलब जैसे 2 घंटे लगातार रोती रही है गाना सुन के, बार बार सुना उन्होंने, 2 बार 3 बार सुना, तो उससे भी हमें कॉन्फिडेंस आया कि जिस तरफ हम जा रहे हैं वो एक सही है और ये गाना 100% ऊपर जाएगा।
ਗੁਰਦੀਪ ਜੀ, Sidhu Moosewala ਤੁਸੀਂ ਮਿਲੇ ਹੋ, ਉਹਨਾਂ ਨਾਲ ਕੀ ਗੱਲਾਂ ਬਾਤਾਂ ਹੁੰਦੀਆਂ ਸੀ?
ਮਤਲਬ ਮਿਲਿਆ ਜਾਂ ਗੱਲਾਂ ਬਾਤਾਂ ਦਾ ਕੁਛ ਮਤਲਬ ਇੰਨੇ ਜ਼ਿਆਦਾ ਨਹੀਂ ਹੁੰਦੀਆਂ ਸੀ। ਮਤਲਬ ਪਰਸਨਲੀ ਜਦੋਂ ਮਿਲੇ ਹੈ, ਥੋੜ੍ਹਾ ਬਹੁਤਾ ਵਾਰਤਾਲਾਪ ਹੁੰਦੀ ਸੀ, ਹਾਂਜੀ ਵਧੀਆ ਗੁਰਦੀਪ ਠੀਕ ਹੈ, ਵਧੀਆ ਗਾਣਾ ਗਾਉਂਦਾ ਹੈ, ਠੀਕ ਹੈ, ਹੱਲਾਸ਼ੇਰੀ ਦਿੰਦੇ ਸੀ, ਕੋਈ ਨਾ ਆਉਣ ਵਾਲੇ ਸਮੇਂ 'ਚ ਕਰਾਂਗੇ, ਕੋਈ ਪ੍ਰੋਜੈਕਟ ਕਰਾਂਗੇ। ਮਤਲਬ ਉਹ ਚੀਜ਼ਾਂ ਥੋੜ੍ਹੀਆਂ ਉੱਦਾਂ ਰਹਿ ਗਈਆਂ ਜੋ ਵੀਡੀਓ ਕਾਲ 'ਤੇ ਅਸਲ ਮੇਰੇ ਲਈ ਸਭ ਨੂੰ ਬੜੀ ਚੀਜ਼ ਹੈ। ਉਹਨਾਂ ਨੇ ਗੱਲ ਨੂੰ ਸਮਝਿਆ ਕਿ ਹਾਂ ਨਹੀਂ ਕੌਣ ਅੱਜ ਕੱਲ੍ਹ ਦੇ ਬੰਦਾ ਐਡਾ ਆਰਟਿਸਟ ਬਣ ਜਾਂਦਾ, ਸਾਡੇ ਵਰਗੇ ਜੋ ਨਵੇਂ ਆਰਟਿਸਟ ਹੁੰਦੇ ਕਈਆਂ ਨਹੀਂ ਪੁੱਛਦੇ ਕਿ ਭਾਈ ਕਿ ਤੁਸੀਂ ਕਰੋ ਜਾਂ ਕਿਵੇਂ ਨਾ ਕਰੋ, ਪਰ ਉਹਨਾਂ ਨੇ ਇੱਕ ਪੁਆਇੰਟ ਆਫ ਵਿਊ ਵਧੀਆ ਤਰੀਕੇ ਨਾਲ ਗੱਲ ਦੱਸੀ ਹੈ ਕਿ ਤੂੰ ਆਹ ਕਰ, ਤੇਰੇ ਵਾਸਤੇ ਆਹ ਚੀਜ਼ ਵਧੀਆ ਹੈ, ਕਿ ਇਹ ਚੀਜ਼ ਨੂੰ ਤੁਸੀਂ ਅੱਗੇ ਹੋਰ ਨਿਖਾਰੋ। ਉਹ ਨਿਖਾਰਨੇ ਦੇ ਲਈ ਅੱਜ ਮੇਰੇ ਲਈ ਉਹ ਦਿਮਾਗ 'ਚ ਪਈ ਹੋਈ ਗੱਲ ਤਾਂ ਅੱਜ ਤੁਹਾਡੇ ਸਾਹਮਣੇ ਬੈਠਣੇ ਦਾ ਬਹੁਤ ਮਤਲਬ ਕਿ ਮੌਕਾ ਦਿਆ ਰੱਬ ਨੇ ਕਿ ਉਹ ਚੀਜ਼ ਨੂੰ ਮੈਂ ਹੁਣ ਜੇ ਉਹ ਗੱਲ ਨੂੰ ਮੈਂ ਅਮਲ ਨਾ ਕਰਦਾ, ਸ਼ਾਇਦ ਮੈਂ ਤੁਹਾਡੇ ਮੂਹਰੇ ਅੱਜ ਨਾ ਬੈਠਾ ਹੁੰਦਾ ਅਤੇ ਮੈਨੂੰ ਨਾ ਇਹ ਚੀਜ਼ ਦੀ ਅੱਜ ਜੋ ਇਹ ਲਿਖ ਹੋਇਆ Dabi Ni Kalam, ਇਹ ਕਦੇ ਨਾ ਲਿਖ ਹੁੰਦਾ। ਜੋ ਮੋਟੀਵੇਸ਼ਨ ਉਹਨਾਂ ਤੋਂ ਮਿਲੀ ਹੈ, ਉਹਨਾਂ ਨੂੰ ਪ੍ਰੇਰਨਾ ਮੰਨ ਕੇ ਹੀ ਇਹ ਚੀਜ਼ਾਂ ਹੋਈਆਂ ਨੇ। ਇਹ ਆਟੋਮੈਟਿਕਲੀ ਹੀ ਇੱਕ ਦਿਮਾਗ 'ਚੋਂ ਉਹਨਾਂ ਦੇ ਬਾਰੇ ਸੋਚੀ ਆ ਕਿ ਕਿਆ ਹੋਣਾ ਕਿਵੇਂ, ਉਹ ਚੀਜ਼ਾਂ ਸਾਰੀਆਂ ਇਕੱਠੀਆਂ ਕਰਕੇ ਇੱਕ Dabi Ni Kalam ਜੋ ਸਾਡਾ Song ਹੈ ਉਹ ਮਤਲਬ ਬਣ ਕੇ ਤਿਆਰ ਹੋਇਆ। ਤੁਹਾਨੂੰ 31 ਮਈ ਨੂੰ ਆਪਣਾ ਚੈਨਲ 'ਤੇ Gurupram Records 'ਤੇ ਚੈਨਲ ਰਿਲੀਜ਼ ਹੋਇਆ।
ਇੱਕ ਛੋਟਾ ਜਿਹਾ ਕੁਐਸਚਨ ਹੋਰ ਹੈ। Dabi Ni Kalam ਤਾਂ ਤੁਸੀਂ ਹੁਣੇ ਲਿਖਿਆ, ਉਹ ਜਦੋਂ ਤੁਸੀਂ ਸਿੱਧੂ ਮੂਸੇਵਾਲੇ ਨੂੰ ਬਾਈ ਨੂੰ ਮਿਲੇ ਹੋ ਤੇ ਉਹ ਕਿਹੜਾ ਗਾਣਾ ਸੀ ਜਿਹੜਾ ਤੁਸੀਂ ਉਹਨਾਂ ਨੂੰ ਸੁਣਾਇਆ ਤੇ ਉਹਨਾਂ ਨੂੰ ਵਧੀਆ ਲੱਗਿਆ? ਕੋਈ ਤੁਹਾਡਾ ਲਿਖਿਆ ਹੋਇਆ ਗਾਣਾ ਸੀ ਜਾਂ ਉਹਨਾਂ ਦਾ ਹੀ ਕੋਈ ਗਾਣਾ ਤੁਸੀਂ ਉਹਨਾਂ ਨੂੰ ਸੁਣਾਇਆ?
ਨਹੀਂ, ਉਹਨਾਂ ਲਈ ਹੀ ਮੈਂ ਉਹਨਾਂ 'ਤੇ ਹੀ ਗਾਇਆ ਲਿਖਿਆ ਹੋਇਆ ਸੀ, ਮਤਲਬ ਅਗਰੈਸਿਵ ਜਿਹਾ ਹੁੰਦਾ ਸੀ ਗਾਣਾ ਉਹ ਕਿ ਦੂਜਾ ਸੀ ਗਾਣਾ ਤੇਰਾ ਕਿ ਬੈਰੀਆਂ ਦਿਲਾਂ 'ਚ ਸਾਡੇ ਨਾਮ ਵਾਲਾ ਫੋਬੀਆ। ਉਹ ਉਸ ਤਰੀਕੇ ਉਹ ਚੀਜ਼ ਨੂੰ ਸੁਣ ਕੇ ਥੋੜ੍ਹਾ ਜਿਹਾ ਉਹਨਾਂ ਨੇ ਕਿਹਾ ਸੀ ਕਿ ਬੈਰੀਆਂ ਦਿਲਾਂ ਵਿੱਚ ਸਾਡੇ ਨਾਮ ਵਾਲਾ ਫੋਬੀਆ, ਓਕੇ ਰਿਪੋਰਟ ਹੈ ਨਹੀਂ ਗੱਲ ਯਾਰ, ਜੋ ਵੀ ਆ। ਜੋ ਉਸ ਟਾਈਮ 'ਚ ਲਿਖਤ ਦੇ ਵਿੱਚ ਥੋੜ੍ਹਾ ਜਿਹਾ ਜਿੱਦਾਂ ਵੀ ਉਹਨਾਂ ਨੂੰ ਵਧੀਆ ਲੱਗਿਆ ਕਿ ਇਹ ਚੀਜ਼ ਹਾਂ ਹੋਰ ਵਧੀਆ ਹੋ ਸਕਦੀ ਹੈ, ਤਾਂ ਉਹ ਚੀਜ਼ ਬਾਰੇ ਦੋ ਮਤਲਬ ਗਾਣਾ ਲਿਖਿਆ ਸੀ ਕਿ ਮੈਂ ਪ੍ਰੋਪਰ, ਅਤੇ ਉਹ ਚੀਜ਼ਾਂ ਨੂੰ ਅੱਗੇ ਅੱਗੇ ਹੌਲੀ ਹੌਲੀ ਚੇਂਜਿਸ ਹੁੰਦੀਆਂ ਰਹੀਆਂ, ਅੱਗੇ ਵਧੀਆ ਹੋਰ ਤੋਂ ਵਧੀਆ ਹੁੰਦਾ ਰਿਹਾ।
ਭਾਜੀ, ਇਹ ਗੀਤ ਫਿਲਮਾਂਕਣ ਕਿੱਥੇ ਕੀਤਾ ਗਿਆ ਜੀ? ਕਿੱਥੇ ਫਿਲਮਾਂਕਣ ਕੀਤਾ ਗਿਆ ਜੀ ਤੁਹਾਡਾ?
ਲੋਕੇਸ਼ਨ ਤਾਂ ਜੀ ਮਤਲਬ ਸਾਡੇ ਨਾ ਸਾਹਮਣੇ ਫਾਰਮ 'ਤੇ ਤਾਂ ਥੋੜ੍ਹਾ ਬਹੁਤਾ ਉੱਥੇ ਸ਼ੂਟ ਕੀਤਾ ਗਿਆ ਹੈ। ਸੋ ਪਿੰਡ ਦੀਆਂ ਸੱਥਾਂ, ਪਿੰਡ ਦੇ ਵਿੱਚ ਸਾਡਾ ਪਿੰਡ ਸੈਂਪਲੀ, ਉੱਥੋਂ ਸ਼ੂਟ ਹੋਇਆ। ਪਿੰਡ ਦੀਆਂ ਸੱਥਾਂ 'ਤੇ ਬੀਬੀਆਂ ਦੇ ਅਤੇ ਬਜ਼ੁਰਗਾਂ ਦੇ ਨਾਲ ਉਹਨਾਂ ਦੇ ਪੁੱਛ ਗਿੱਛ ਗਏ ਜਾਂ ਆਸ਼ੀਰਵਾਦ ਲਏ ਗਏ, ਜੋ ਵੀ ਉਹਨਾਂ ਤੋਂ ਸ਼ੋਟ ਹੋਏ, ਸਕੂਲ ਦੇ ਵਿੱਚ ਸ਼ੋਟ ਹੋਏ ਨੇ ਅਤੇ ਖੇਤਾਂ ਦੇ ਵਿੱਚ ਖੁੱਲ੍ਹੇ ਟਰੈਕਟਰ ਜੀਪ ਲਈ ਉੱਦਾਂ ਸਾਰਿਆਂ ਨਾਲੋਂ ਮਿਕਸਚਰ ਟਾਈਪ ਦਾ ਬਹੁਤ ਸੋਹਣੀ ਇੱਕ ਵੀਡੀਓ ਬਣ ਕੇ ਆਈ ਹੈ। ਉਹ ਤੁਹਾਨੂੰ ਵੀਡੀਓ ਆਉਣ ਵਾਲੇ ਸਮੇਂ 'ਚ ਜ਼ਰੂਰ ਦੇਖਣ ਫਰੀ ਸਟਾਈਲ ਵੀਡੀਓ ਦਾ ਜੋ ਥੀਮ ਹੈ,
ਐਕਚੁਅਲੀ ਫ੍ਰੀ ਸਟਾਈਲ ਵੀਡੀਓ ਬਣੀ ਹੋਈ ਹੈ ਟੋਟਲ ਫ੍ਰੀ। ਪਿੰਡ ਵੀ ਦਿਖੇਗਾ, ਕੋਈ ਫਾਰਮ ਹਾਊਸ ਵੀ ਦਿਖੇਗਾ, ਇਸ ਆਫਿਸ ਦੇ ਸ਼ੋਟਸ ਵੀ ਹੈ, ਅਲੱਗ-ਅਲੱਗ ਜਗ੍ਹਾ ਉੱਤੇ ਕੀਤੀ ਗਈ
ਆਲ ਸ਼ਾਰਟ ਨੇ
ਸਿੱਧੂ ਬਾਈ ਦੀ ਲੈਗੇਸੀ ਨੂੰ ਕੰਟੀਨਿਊ ਕੀਤਾ ਗਿਆ।
ਹੈ। ਬਿਲਕੁਲ, ਜਿਸ ਤਰੀਕੇ ਨਾਲ ਉਹ ਬਣਾਉਂਦੇ ਸੀ, ਬਸ ਉਸ ਤਰੀਕੇ ਨਾਲ ਹੀ ਬਣਾਇਆ ਗਿਆ ਜੀ।
ਜੀ। ਜੋ ਉਹਨਾਂ ਪ੍ਰੇਰਨਾ ਸੀ ਲੈ ਕੇ ਜੋੜ ਕੀਤਾ।
ਸਿੱਧੂ ਬਾਈ ਦੇ ਗਾਣੇ ਕੋਈ ਦੋ ਲਾਈਨਾਂ ਹੋਇਆ ਸਰ।
ਹਾਂ, ਸਿੱਧੂ ਬਾਈ ਦਾ ਗਾਣਾ ਇੱਕ ਮੈਨੂੰ ਬਹੁਤ ਵਧੀਆ ਲੱਗਦਾ ਹੈ, ਕਹਿੰਦਾ
ਉਹ ਰਿਗਰੈਟ ਸੁਣਾ ਦੇ।
ਠੀਕ ਰੇਟ ਜੀ। ਅਸੀਂ ਸਿੱਧੇ ਸਾਦੇ ਵਿੰਗ ਬਲਨ ਨਹੀਂ ਆਉਂਦੇ, ਬਸ ਸਬਰ ਐ ਸਾਡਾ ਰੌਲਾ ਨਹੀਂ ਪਾਉਂਦੇ। ਇਹ ਕਰਮਾਂ ਦੇ ਰੋਣੇ ਤੈਨੂੰ ਸਮਝ ਨਹੀਂ ਆਉਣੇ, ਜੋ ਬੀਜਿਆ ਹੈ ਤੂੰ ਪਾਵੇਂਗੀ ਨੀ, ਜੋ ਫਕਰਾਂ ਨਾਲ ਤੂੰ ਹਾਂ ਕਰੀਆਂ ਮੰਦੀਆਂ, ਮੈਥੋਂ ਲਿਖ ਕੇ ਲੈ ਲੈ ਪਛਤਾਏਂਗੀ ਪਛਤਾਏਂਗੀ।
ਭਾਜੀ, ਤੁਹਾਡਾ ਇਹਦਾ ਉਹਦਾ ਵੀ ਹੈਲਪ ਕਰਦਾ Sidhu Moosewala ਕਰਦਾ ਹੈ।
ਨਹੀਂ ਨਹੀਂ, ਇਹ ਤਾਂ ਉਹਦਾ ਬਹੁਤ ਮਾਣ ਕਹਿੰਦੇ ਅਸੀਂ।
ये उसके फादर जी ने भी बोला था उनके कि वो डील डोल जो है, बात करने का तरीका और जैसे वो अपनी फॉर्म में रहते थे वैसे ही इनका है। तो उन्होंने भी बोला था कि एक बार देख के तो मैंने लग गया, तो वो बड़ा
ਨਹੀਂ ਨਹੀਂ,
ਦੇਖਾ ਪੈਂਦਾ ਜੀ।
इमोशनल ਜਿਹਾ ਮੋਮੈਂਟ ਸੀ।
ਮਨਮੋਹਨ ਮੈਂ ਜਦੋਂ ਬੈਠਾ ਸੀ ਕੋਲ, ਉਹਨਾਂ ਨੇ ਮਤਲਬ ਬਹੁਤ ਪਿੱਠ ਥਪਥਪਾ ਕੇ ਇੱਥੇ ਦੋ ਵਾਰੀ ਦੇਖਦੇ ਰਹੇ, ਮੈਨੂੰ ਬਹੁਤ ਚੰਗਾ ਫੀਲ ਹੋਇਆ। ਮਤਲਬ ਮੇਰੇ ਲਈ ਉਹ ਤਾਂ ਬਹੁਤ ਵਧੀਆ ਇੱਕ ਮੋਟਿਵ, ਬਹੁਤ ਚੀਜ਼ ਮੇਰੇ ਲਈ ਇੰਨਾ ਜੋਸ਼ ਭਰਤਾ ਨਾ ਕਿ ਮੈਂ ਇਹ ਚੀਜ਼ ਨੂੰ ਅੱਗੇ ਹੋਰ ਅੱਗੇ ਕਿੰਨੇ ਬਾਰੇ ਲਿਖਾਂ, ਮੈਂ ਕਿੰਨਾ ਹੋਰ ਵਧੀਆ ਲਿਖ ਸਕਦਾ, ਅੱਗੇ ਹੋਰ ਕਰ ਸਕਦਾ। ਉਹਨਾਂ ਨੇ ਮੈਨੂੰ ਸੁਜੈਸ਼ਨ ਦਿੱਤਾ ਕਿ ਹਾਂ ਗੁਰਦੀਪ, ਬਹੁਤ ਚੀਜ਼ਾਂ ਵਧੀਆ ਨੇ, ਤੁਸੀਂ ਅੱਗੇ ਅੱਗੇ ਹੋਰ ਇਹ ਚੀਜ਼ਾਂ ਲਿਖਣਾ। ਉਹਨਾਂ ਦੇ ਬੇਟੇ ਨੇ ਮੈਨੂੰ ਦੱਸਿਆ ਕਿ ਸਿੱਧੂ ਬਾਈ ਨੇ ਦੱਸਿਆ ਕਿ ਤੂੰ ਇੱਦਾਂ ਕਰੇ ਕਰ, ਐਵੇਂ ਅੱਗੇ ਦੂਜਾ ਮਤਲਬ ਇੱਦਾਂ ਗਾਣਿਆਂ ਨੂੰ ਲਿਖੇ ਕਰੋ, ਹੈ ਨਾ। ਅਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਜਦੋਂ ਕਿਤਾਬਾਂ ਪੜ੍ਹ, ਹੋਰ ਵਧੀਆ ਹੋਰ ਹੋਰ ਕਰ ਸਕਦੇ ਹੋ ਕਿ ਅੱਗੇ ਮਤਲਬ ਤੁਸੀਂ ਅੱਗੇ ਜਾਓਗੇ। ਬਸ ਉਹਨਾਂ ਨੇ ਇਹ ਚੀਜ਼ਾਂ ਨੂੰ ਅੱਗੇ ਮੋਟੀਵ ਲੈ ਕੇ ਗਏ।
उन्होंने भी कहा था कि जब फर्स्ट सॉन्ग Sidhu Moosewala का आया था, उसके बाद और जो चढ़ गया, उसके बाद उन्होंने बहुत सारी बुक्स पढ़ी बुल्ले शाह की। हमें भी नहीं पता वो वर्ड्स कहाँ से लाता था, इतनी बुक्स पढ़ी उन्होंने कि उनके पास वर्ड्स का एक भरमार थी। तो इनको गाइड किया गया कि आप भी बुक्स पढ़ो।
ਔਰ ਜੀ ਸਿੰਗਰਾਂ ਨੂੰ ਲੈ ਕੇ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਰਹੀਆਂ, ਚਾਹੇ ਚਮਕੀਲੇ ਦੀ ਗੱਲ ਕਰ ਲਓ ਜਾਂ ਕੁਝ ਹੋਰ ਵੀ ਸਿੰਗਰ ਹੈਗੇ ਜੀ। Sidhu Moosewala ਦੇਸ਼ ਵਿਦੇਸ਼ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਬਣਿਆ ਰਿਹਾ। ਤੁਸੀਂ ਇਨਸਾਫ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਇਨਸਾਫ ਨੂੰ ਲੈ ਕੇ ਤਾਂ ਸਰਕਾਰ ਵੱਲੋਂ ਬਸ ਇਹੀ ਹੈ ਸਾਡਾ ਕਿ ਜੋ ਵੀ ਬਾਈ ਨਾਲ ਆਪਣੇ ਨਾਲ ਬੀਤਿਆ, ਉਹ ਸਾਰਿਆਂ ਲਈ ਦੁੱਖ ਦਾ ਘਟਨਾ ਹੀ ਹੈ। ਦੇਖੋ, 29 ਮਈ 2000 ਜੋ ਵੀ 22 22 2022 ਦੇ ਆਪਾਂ ਹੋਇਆ, ਇਹ ਚੀਜ਼ਾਂ ਬਹੁਤ ਸਾਡੇ ਲਈ ਜਦੋਂ ਸ਼ਾਮ ਨੂੰ ਪਤਾ ਲੱਗਿਆ ਅਤੇ ਬਹੁਤ ਦੁੱਖ ਹੋਇਆ ਚੀਜ਼ਾਂ। ਮੈਂ ਗੱਡੀ ਚਲਾ ਰਿਹਾ ਸੀ ਉਸ ਟਾਈਮ, ਜਦੋਂ ਮੈਨੂੰ ਪਤਾ ਲੱਗਾ, ਖਬਰ ਚਲਾਈ, ਅਤੇ ਮਤਲਬ ਇਹ ਸਾਰੇ ਹੀ ਆਲ ਵਰਲਡ ਦੇ ਵਿੱਚ ਜਿੰਨੇ ਵੀ ਸਾਡੇ ਜੋ ਉਹਨੂੰ ਚਾਹੁਣ ਵਾਲੇ ਸੀ, ਉਹਨਾਂ ਨੂੰ ਬਹੁਤ ਉਹਨਾਂ ਦਿਲਾਂ 'ਤੇ ਅਸਰ ਪਿਆ। ਤੋ ਸਰਕਾਰ ਨੂੰ ਸਾਡੀ ਇਹੀ ਬੇਨਤੀ ਹੈ ਕਿ ਜੋ ਵੀ ਜਲਦ ਤੋਂ ਜਲਦ ਉਹਨਾਂ ਨੂੰ ਜਸਟਿਸ ਦਿੱਤਾ ਜਾਵੇ। ਇਹ ਗਾਣੇ ਦੇ ਵਿੱਚ ਉਹੀ ਜਸਟਿਸ ਰਿਲੇਟਡ ਹੀ ਗੱਲ ਕੀਤੀ ਗਈ ਹੈ ਕਿ ਕਿਆ ਪਤਾ ਇਹ ਚੀਜ਼ਾਂ ਨੂੰ ਸੁਣ ਕੇ ਉਹਨਾਂ ਨੂੰ ਦੱਸ ਕੇ ਕਿ ਹਾਂ, ਉਹ ਚੀਜ਼ ਹਜੇ ਵੀ ਉਹਨਾਂ ਦੇ ਦਿਲਾਂ 'ਚ ਜਿੰਦਾ ਹੈਗੀ ਹੈ ਕਿ ਜੱਟ ਦੀ ਹੈ ਕਿ ਤੂਤੀ ਬੋਲਦੀ ਰਹੂੰਗੀ, ਕਿ ਜੋ ਤੁਸੀਂ ਜਿੰਨਾ ਚਾਹੁੰਦੇ ਹੋ ਛੇਤੀ ਤੋਂ ਛੇਤੀ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਬਸ ਇਹੀ ਹੈ ਵੱਡਾ ਉਹੀ ਹੈ।
ਗਾਣੇ ਦੀ ਸ਼ੁਰੂਆਤ ਵੀ ਜਸਟਿਸ ਦੇ ਨਾਲ ਹੀ ਹੋਈ ਹੈ ਕਿ ਉਹਨੂੰ ਜਸਟਿਸ ਹਾਲੇ ਮਿਲਿਆ ਨਹੀਂ ਹੈਗਾ ਤੇ ਜਸਟਿਸ ਦਵਾਉਣ ਲਈ ਕੁਝ ਕਰਨਾ ਪੈਣਾ, ਫਿਰ ਇਹ ਗਾਣਾ ਫਰਮਾਇਆ ਗਿਆ ਹੈ ਜੀ।
ਜਸਟਿਸ ਨਹੀਂ ਆਇਆ।
ਗੱਲ ਜਸਟਿਸ ਤੋਂ ਹੀ ਸ਼ੁਰੂ ਹੋਈ ਹੈ।